ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਨ ਕੀਤੀ ਸੋ ਮੰਨਣਾ, ਕੋ ਸਾਲ ਜਿਵਾਹੀ ਸਾਲੀ। ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਜਿਨ ਕੀਤੀ ਸੋ ਮੰਨਣਾ, ਕੋ ਸਾਲ ਜਿਵਾਹੇ ਸਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੀਸਰੇ ਭਾਗ ਦੇ ਵਿੱਚ ਤੀਸਰੀ ਪੌੜੀ ਸੱਤੇ ਬਲਵੰਡ ਦੀ ਵਾਰ, ਜੋ ਰਾਮਕਲੀ ਰਾਗ ਦੇ ਵਿੱਚ ਦਰਜ ਹੈ, ਇਸ ਦੀ ਸੰਥਿਆ ਸਰਵਣ ਕਰਕੇ ਲਾਭ ਪ੍ਰਾਪਤ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਜਿਨ ਕੀਤੀ ਸੋ ਮੰਨਣਾ, ਨਾਣੇ ਕੰਨਾ ਮੰਮੇ ਟਿੱਪੀ ਨੰਨਾ ਨਾਣੇ ਕੰਨਾ ਮੰਨਣਾ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਕੋ ਸਾਲ, ਕੱਕੇ ਊੜਾ ਕੋ ਲੰਮਾ ਕਰਕੇ ਬੋਲਣਾ, ਸੱਸੇ ਕੰਨਾ ਲੱਲੇ ਔਂਕੜ, ਕੋ ਸਾਲ ਕੋ ਸਾਲ, ਇਹ ਇਕੱਠਾ ਬੋਲਣਾ ਹੈ, ਇਕੱਠਾ ਪਾਠ ਹੈ, ਮੁੱਖ ਪਾਠ ਹੈ। ਦੂਸਰਾ ਜਿਹੜਾ ਪਾਠ ਮੰਨਿਆ ਜਾਂਦਾ ਹੈ, ਕੋ ਕੱਕੇ ਊੜਾ ਕੋ ਸਾਲ, ਵੱਖ ਵੱਖ ਕੀਤਾ ਜਾਂਦਾ ਹੈ, ਪਰ ਸੰਪਰਦਾਵਾਂ ਦੇ ਵਿੱਚ ਕੋ ਸਾਲ ਇਕੱਠਾ ਕਰਾਇਆ ਜਾਂਦਾ ਹੈ, ਇਕੱਠਾ ਕਰਾਇਆ ਜਾਂਦਾ ਹੈ। ਜਿਵਾਹੀ ਜੱਜੇ ਸਿਹਾਰੀ ਜੇ ਬੋਲ ਕੇ ਵਿੱਚ ਡਹਿ ਦੇਣੀ ਹੈ, ਵਵੇ ਕੰਨਾ ਹਾਹੇ ਲਾਂ ਵਾਹੇ, ਲਾ ਲੰਮੀ ਕਰਕੇ ਬੋਲਣੀ ਹੈ, ਇਹ ਦੀਰਘ ਮਾਤਰਾ ਹੈ। ਵਾਹੇ ਜੀ ਵਾਹੇ ਜੀ ਵਾਹੇ, ਇਸ ਤਰ੍ਹਾਂ ਬੋਲਣਾ, ਇਕੱਠਾ ਬੋਲਣਾ ਹੈ। ਸਾਲੀ, ਸੱਸੇ ਅਧਕ ਸੱਸੇ ਕੰਨਾ ਉੱਤੇ ਅਧਕ ਲੱਲੇ ਬਿਹਾਰੀ ਸਾਲੀ। ਧਰਮ ਰਾਏ ਇਕੱਠਾ ਬੋਲਣਾ ਹੈ, ਈੜੀ ਸਿਹਾਰੀ ਲੱਗੀ ਹੈ। ਹੈ ਦੇਵਤਾ, ਇੱਥੇ ਵਿਸ਼ਰਾਮ ਲੱਗੇਗਾ। ਲੈ ਗੱਲਾਂ, ਗੱਗੇ ਅਧਕ ਲੱਲੇ ਕੰਨਾ ਉੱਤੇ ਬਿੰਦੀ, ਗੱਲਾਂ ਕਰੇ ਦਲਾਲੀ, ਦੱਦਾ ਲੱਲੇ ਕੰਨਾ ਉੱਤੇ ਅਧਕ ਲੱਲੇ ਬਿਹਾਰੀ ਦਲਾਲੀ। ਸਤਿਗੁਰ ਆਖੈ, ਇੱਥੇ ਜਮਕੀ ਲਾਵਾਂਗੇ। ਸੱਚਾ ਕਰੇ, ਇੱਥੇ ਵਿਸ਼ਰਾਮ ਲੱਗੇਗਾ। ਸਾ ਬਾਤ ਹੋਵੈ ਦਰ ਹਾਲੀ, ਦਰ ਬੋਲ ਕੇ ਵਿੱਚ ਡਹਿ ਦੇਣੀ ਹੈ, ਹਾਲੀ ਬੋਲਣਾ, ਹਾਹੇ ਕੰਨਾ ਉੱਤੇ ਅਧਕ ਲੱਲੇ ਬਿਹਾਰੀ ਹਾਲੀ, ਦਰ ਹਾਲੀ। ਸੰਬੰਧਕ ਕਰਕੇ ਪਾਠ ਇਕੱਠਾ ਬੋਲਣਾ ਹੈ। ਗੁਰ ਅੰਗਦ ਦੀ ਦੋਹੀ ਫਿਰੀ, ਇੱਥੇ ਵਿਸ਼ਰਾਮ ਲੱਗੇਗਾ। ਸੱਚ ਕਰਤਾ, ਇੱਥੇ ਠਮਕੀ ਲੱਗੇਗੀ। ਬੰਦ, ਬੱਬੇ ਟਿੱਪੀ ਧੱਦੇ ਸਿਹਾਰੀ ਬੰਦ ਬਹਾਲੀ।
ਨਾਨਕ, ਇੱਥੇ ਆਪਾਂ ਜਮਕੀ ਲਾਵਾਂਗੇ। ਕਾਇਆ ਪਲਟ ਕਰ, ਇੱਥੇ ਵਿਸ਼ਰਾਮ ਲੱਗੇਗਾ। ਮੱਲ, ਮੰਮੇ ਅਧਕ ਲੱਲੇ ਸਿਹਾਰੀ ਮੱਲ, ਭਾਰਾ ਬੋਲਿਆ ਜਾਵੇਗਾ। ਤਖਤ ਬੈਠਾ, ਠਮਕੀ ਲੱਗੇਗੀ ਇੱਥੇ। ਸੈ ਡਾਲੀ ਦਰ ਸੇਵੇ, ਇੱਥੇ ਜਮਕੀ ਲੱਗੇਗੀ। ਉਮਤ, ਇਹ ਪੋਲਾ ਬੋਲਿਆ ਜਾਵੇਗਾ। ਖੜੀ, ਰਾੜੇ ਦੇ ਪੈਰ 'ਚ ਹਲੰਤ ਲਾ ਕੇ ਬੋਲਣਾ ਖੜੀ, ਇੱਥੇ ਵਿਸ਼ਰਾਮ ਲੱਗੇਗਾ। ਮਸਕਲੈ, ਪੋਲਾ ਜਿਹਾ ਬੋਲਣਾ ਮਸਕਲੈ, ਮਸਕਲੈ, ਇਸ ਤਰ੍ਹਾਂ ਬੋਲਣਾ ਹੈ। ਹੋਏ ਜੰਗਾਲੀ ਦਰ ਦਰਵੇਸ, ਇੱਥੇ ਜਮਕੀ ਲੱਗੇਗੀ। ਖਸਮ ਦੈ, ਇੱਥੇ ਵਿਸ਼ਰਾਮ ਲੱਗੇਗਾ। ਨਾਏ ਸੱਚੈ ਬਾਣੀ ਲਾਲੀ। ਬਲਵੰਡ, ਡੱਡਾ ਜਿਹੜਾ ਹੈ ਇਹ ਸਿਹਾਰੀ ਤੋਂ ਬਿਨਾਂ ਹੈ। ਬਲਵੰਡ, ਇੱਥੇ ਜਮਕੀ ਲੱਗੇਗੀ। ਖੀਵੀ ਨੇਕ ਜਨ, ਜਨ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ ਲੱਗੇਗਾ। ਜਿਸ ਬਹੁਤੀ ਛਾਉ ਪਤਰਾਲੀ, ਪੱਪੇ ਅਧਕ ਤੱਤੇ ਕੰਨਾ ਪੈਚ ਅੱਧਾ ਰਾਰਾ ਲੱਲੇ ਬਿਹਾਰੀ, ਪਤਰਾਲੀ, ਪਤਰਾਲੀ, ਇਸ ਤਰ੍ਹਾਂ ਬੋਲਣਾ ਹੈ। ਲੰਗਰ ਦੌਲਤ, ਦੱਦਾ ਊੜੇ ਔਂਕੜ ਲੱਲਾ ਤੱਤੇ ਸਿਹਾਰੀ, ਦੌਲਤ, ਊੜੇ ਔਂਕੜ ਬੋਲਣਾ ਦੌਲਤ। ਵੰਡੀਐ, ਲੰਗਰ ਤੇ ਆਪਾਂ ਜਮਕੀ ਲਾਵਾਂਗੇ। ਦੌਲਤ ਵੰਡੀਐ, ਐੜੇ ਦਲਾਵਾਂ ਐ, ਵੰਡੀਐ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਰਸ ਅੰਮ੍ਰਿਤ, ਐੜੇ ਟਿੱਪੀ ਮੰਮਾ ਰਾਰੇ ਸਿਹਾਰੀ ਤੱਤੇ ਔਂਕੜ ਅੰਮ੍ਰਿਤ, ਖੀਰ ਰਾਰੇ ਸਿਹਾਰੀ ਲੱਗੀ ਹੈ ਤੇ ਆਲੀ, ਇਸ ਤਰ੍ਹਾਂ ਬੋਲਣਾ ਹੈ। ਗੁਰ ਸਿੱਖਾ ਕੇ ਮੁਖ, ਮੁਖ ਮੰਮੇ ਔਂਕੜ ਉੱਤੇ ਅਧਕ ਖੱਖਾ ਮੁਖ, ਉਜਲੇ ਊੜੇ ਔਂਕੜ ਉੱਤੇ ਅਧਕ ਜੱਜਾ ਲੱਲੇ ਲਾਂ ਉਜਲੇ, ਇੱਥੇ ਵਿਸ਼ਰਾਮ ਲੱਗੇਗਾ। ਮਨ ਮੁਖ ਥੀਏ ਈੜੀ ਲਾਂ ਪਰਾਲੀ ਪਏ ਕਬੂਲ, ਇੱਥੇ ਜਮਕੀ ਲਾਵਾਂਗੇ। ਖਸਮ ਨਾਲ, ਇੱਥੇ ਵਿਸ਼ਰਾਮ ਲਾਵਾਂਗੇ। ਜਾਂ ਜੱਜੇ ਕੰਨਾਂ ਉੱਤੇ ਬਿੰਦੀ ਜਾਂ ਘਾਲ ਮਰਦੀ ਘਾਲੀ। ਮਾਤਾ ਪੋਲਾ ਬੋਲਿਆ ਜਾਵੇਗਾ, ਕੱਸ ਕੇ ਨਹੀਂ ਬੋਲਣਾ, ਮਾਤਾ ਨਹੀਂ ਬੋਲਣਾ ਕੱਸ ਕੇ, ਪੋਲਾ ਜਿਹਾ ਬੋਲਣਾ ਮਾਤਾ। ਮਾਤਾ ਮਾਂ ਦਾ ਵਾਚਕ ਹੈ। ਮਾਤਾ ਖੀਵੀ, ਇੱਥੇ ਜਮਕੀ ਲਾਵਾਂਗੇ। ਸਹੋ, ਸੱਸਾ ਹੈ ਔਂਕੜ ਸਹੋ, ਸੋਏ ਸੱਸੇ ਹੋੜਾ ਈੜੀ ਸਿਹਾਰੀ ਸੋਏ, ਇੱਥੇ ਵਿਸ਼ਰਾਮ ਲੱਗੇਗਾ। ਜਿਨ ਗੋਏ ਗੱਗੇ ਹੋੜਾ ਈੜੀ ਸਿਹਾਰੀ ਗੋਏ ਉਠਾਲੀ, ਊੜੇ ਔਂਕੜ ਠੱਠੇ ਕੰਨਾ ਉੱਤੇ ਅਧਕ ਲੱਲੇ ਬਿਹਾਰੀ ਉਠਾਲੀ। ਪਏ ਕਬੂਲ ਕਸਮ ਨਾਲ, ਜਾਂ ਘਾਲ ਮਰਦੀ ਘਾਲੀ, ਮਾਤਾ ਖੀਵੀ ਸਹੁ ਸੋਇ, ਜਿਨ ਗੋਇ ਉਠਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।